ਇਹ ਦਿਲਬਰ ਝਨੇਰ ਦਾ ਪੁੱਤ, ਉਹ ਕਹਿੰਦੇ ਆਸ਼ੂ ਝਨੇਰ ਹੈ, ਉਹ ਕਹਿੰਦੇ ਦਿਲਬਰ ਝਨੇਰ ਦਾ ਪੁੱਤ ਆਸ਼ੂ ਝਨੇਰ ਤੇ ਨੰਬਰ।
ਜਿਹਨੂੰ ਜਿਹਨੂੰ ਆਹ ਜੱਫਾ ਵਧੀਆ ਲੱਗਿਆ, ਤਾੜੀ ਮਾਰ। ਬੰਬ ਉਧਰ ਡਿੱਗੇ ਤਾਂ ਵੀ ਮਰਨੇ ਆ ਪੁੱਤ ਪੰਜਾਬ ਦੇ ਨੀ। ਲਓ, ਆਓ ਸਾਹਮਣੇ ਵਾਲਾ ਨਿੰਨਾ, ਜਿੱਥੋਂ ਦਾ ਬਲਕਾਰ ਸਿੱਧੂ ਕਹਿੰਦਾ ਹੁੰਦਾ ਕਿ ਭਿੱਜ ਗਈਆਂ ਨਨਾਣੇ ਪੂਣੀਆਂ, ਨਾਲੇ ਵਾਰੇ ਭਿੱਜ ਗਏ।
ਆਓ ਬਾਹਰੋਂ ਡੋਗਰ ਦੀ ਕਬੱਡੀ, ਡੋਗਰ ਦੀ ਕਬੱਡੀ, ਸੋਨੀ, ਸੋਨੀ, ਫੱਕਰ ਝੰਡਾ, ਫੱਕਰ ਝੰਡਾ, ਫੱਕਰ ਝੰਡਾ। ਆਓ ਫੱਕਰ ਝੰਡਾ। ਵੱਜਦੀ ਆ। ਬਿੰਦੂ ਹੇਸਟਿੰਗ ਜੀ ਕਹਿੰਦੇ 50 ਡਾਲਰ ਜੱਫੇ ਤੋਂ ਖੁਸ਼ ਹੋ ਕੇ ਤੇ 50 ਡਾਲਰ ਜਿਹੜਾ ਐਕਸ਼ਨ ਕਰਦਾ ਉਹ ਤੋਂ ਖੁਸ਼ ਹੋ ਕੇ ਆ।
ਕਿਆ ਬਾਤ ਹੈ, ਕਿਆ ਬਾਤ ਹੈ, ਬਾਸੀ ਸਾਹਿਬ, ਮੇਲਾ ਬਣ ਗਿਆ ਬਬਲੂ ਜੀ, ਮੇਲਾ ਬਣ ਗਿਆ। ਗੁਰੂਆਂ ਦੀ ਨਗਰੀ ਤੋਂ ਪੁੱਜਿਆ ਹੋਇਆ ਕਿ ਜਿੱਥੇ ਬਾਬਾ ਜਨਮ ਲਿਆ, ਨਨਕਾਣਾ ਹੋਣੀ ਥਾਂ, ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਲਓ ਸਾਹਮਣੇ ਇਸ ਵੇਲੇ ਅਰਸ਼ਲਾਨ ਪੱਟੂ ਮੇਰੇ ਵੀਰੋ, ਬਾਬਰ ਗੁੱਜਰ ਦਾ ਸ਼ਾਗਿਰਦ ਕਬੱਡੀ ਪਾ ਰਿਹਾ। ਸਾਹਮਣੇ ਚਾਰ, ਚਾਰੇ ਤਿਆਰ ਹੈ। ਆਓ ਦੇਖਣਾ ਸਿਰੇ ਦੀ ਟੱਕਰ, ਧਰਿਆ ਹੋਇਆ ਧੌਣ ਤੇ ਹੱਥ ਹੈ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਨਿੱਘੀ ਨਿੱਘੀ ਧੁੱਪ ਹੈ। ਨਿਊਜ਼ੀਲੈਂਡ ਦੀ ਖੇਡ ਗਰਾਊਂਡ ਮੇਰੇ ਵੀਰੋ, ਅਰਸ਼ਲਾਨ ਪੱਟੂ।
ਨੰਬਰ ਹਜੇ ਬਾਹਲੇ ਘਟਦੇ ਆ, ਜੱਫੇ ਲਾਉਣੇ ਪੈਣੇ ਆ, ਗੱਲਾਂ ਕਰਵਾਉਣੀਆਂ ਪੈਣੀਆਂ ਨੌਜਵਾਨ। ਆਓ ਸਾਹਮਣੇ ਕਹਿੰਦੇ ਕਬੱਡੀ ਪਈ ਹੋਈ ਆ ਲਵਲੀ ਦੀ ਕਬੱਡੀ ਤੇ ਆ ਕਹਿੰਦੇ ਮਲਕੀਤ, ਆ ਮਲਕੀਤ, ਆ ਮਲਕੀਤ, ਪਰ ਕਾਹਲੀ ਸਾਰੀ ਦਾ, ਆ ਕਾਹਲੀ ਸਾਰੀ ਦਾ ਲਵਲੀ ਆ। ਬਹੁਤ ਸੋਹਣਾ ਐਨ ਕਹਿੰਦੇ ਕਮਾਲ ਹੋ ਗਈ ਆ, ਤਕੜਾ ਮੈਚ ਖੇਡਿਆ ਜਾ ਰਿਹਾ ਹੈ। ਮੇਰੀ ਬੇਨਤੀ, ਚੜ੍ਹਦੀ ਕਲਾ ਸਪੋਰਟਸ ਕਲੱਬ ਪਾਪਾ ਮੋਆ ਤੇ ਆਕਲੈਂਡ ਕਲੱਬ, ਦੋਨੇ ਟੀਮਾਂ ਜਲਦੀ ਨਾਲ ਖੇਡ ਗਰਾਊਂਡ ਦੇ ਵੱਲ ਆ ਜਾਣ ਦੋਨੇ ਟੀਮਾਂ। ਆਓ ਦੇਖਾਂਗੇ ਸ਼ਿਵਾਨੀ ਗੁੱਜਰ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਪਹਿਲੇ ਰਾਊਂਡ ਦਾ ਪਹਿਲਾ ਮੈਚ ਖੇਡਿਆ ਜਾ ਰਿਹਾ। ਦੂਜਾ ਮੈਚ ਕਹਿੰਦੇ ਚੜ੍ਹਦੀ ਕਲਾ ਕਬੱਡੀ ਕਲੱਬ ਪਾਪਾ ਮੋਆ ਤੇ ਨਾਲ ਮੇਰੇ ਵੀਰੋ ਆਕਲੈਂਡ ਕਬੱਡੀ ਕਲੱਬ ਦੀਆਂ ਟੀਮਾਂ ਖੇਡ ਗਰਾਊਂਡ ਦੇ ਨਾਲ ਜੁੜ ਜਾਣਗੀਆਂ। ਅਰਸ਼ਲਾਨ ਪੱਟੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਿ ਸੋਹਣੀ ਵਾਘੇ ਦੀ ਸਰਹੱਦੇ, ਤੈਨੂੰ ਤੱਤੀ ਵਾਹ ਨਾ ਲੱਗੇ, ਤੈਨੂੰ ਲੱਗਣ ਫੁੱਲ ਗੁਲਾਬ ਦੇ ਨੀ। ਬੰਬ ਇੱਧਰ ਡਿੱਗੇ ਜਾਂ ਬੰਬ ਉੱਧਰ ਡਿੱਗੇ, ਤਾਂ ਵੀ ਮਰਨੇ ਆ ਪੁੱਤ ਪੰਜਾਬ ਦੇ ਨੀ। ਲਓ, ਆਓ।
ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਆਓ ਜੂੰਗਾ ਵਾਲੇ ਮੰਦਰ ਦੀ ਕਬੱਡੀ ਤੇ ਦੁੱਗਾ ਵਾਲਾ ਕਹਿੰਦੇ ਅਮਰਤ ਟਰਾਈ ਕਰਦਾ ਹੈ। ਆਓ ਦੇਖਾਂਗੇ ਅਮਰਤ ਤੇ ਮੰਦਰ, ਮੰਦਰ ਤੇ ਅਮਰਤ, ਕਿਹਦੇ ਹਿੱਸੇ ਆਵੇਗਾ ਨੰਬਰ? ਖੇਡ ਮੈਦਾਨ ਦੇ ਅੰਦਰ ਦੋਨੇ ਖਿਡਾਰੀਆਂ ਦੇ ਵਿਚਕਾਰ ਲੱਗਦਾ ਹੋਇਆ ਜ਼ੋਰ, ਜ਼ੋਰ ਤੇ ਜਵਾਨੀ ਉਮਰਾਂ ਦੇ ਖੇਡ। ਕਬੱਡੀ ਵਿੱਚ ਹੁੰਦੇ ਯਾਰੋ ਸਾਨ੍ਹਾਂ ਵਾਲੇ ਭੇੜ।
ਕਬੱਡੀ ਵਿੱਚ ਹੁੰਦੇ ਯਾਰੋ ਸਾਨ੍ਹਾਂ ਵਾਲੇ।
ਬਿੰਦੂ ਹੇਸਟਿੰਗ ਜੀ 14 ਤਰੀਕ ਨੂੰ ਸੱਦੇ ਦੇ ਰਹੇ ਆ।
ਜੇਤੂ ਹੈ ਮੇਰੇ ਵੀਰੋ ਰਵਿੰਦਰ ਸਿੰਘ ਰੈਂਕੂ ਖਰੈਟੀ ਹਰਿਆਣੇ ਵਾਲਾ। ਦਰਸ਼ਨ ਸਿੰਘ ਕੋਚ ਹੋਣਾਂ ਨੇ ਕਬੱਡੀ ਦੀਆਂ ਬਰੀਕੀਆਂ ਸਿਖਾਈਆਂ, ਪਰ ਇਹ ਉਹ ਖਿਡਾਰੀ ਹੈ।
ਪੰਜਾਬ ਦੇ ਵਿੱਚ ਗੱਲਾਂ ਹੋਈਆਂ। ਆਓ ਸਾਹਮਣੇ ਚੀਮਿਆਂ ਵਾਲਾ ਗੋਪਾ ਖੇਡ ਮੈਦਾਨ ਦੇ ਅੰਦਰ ਕਰਦਾ ਟਰਾਈ।
ਰੈਂਕੂ ਤੇ ਗੋਪਾ, ਗੋਪਾ ਤੇ ਰੈਂਕੂ, ਦੇਖੋ ਸਾਹਮਣੇ। ਓ ਬਹਿ ਜਾ, ਬਹਿ ਜਾ, ਆਉਂਦੀ ਪਈ ਐ।
ਸਿੰਘ ਇੰਦੂ ਕਬੱਡੀ ਪਾ ਰਿਹਾ, ਅਮਨ ਖੱਤਰੀ ਦੇ ਨਾਲ ਮੁਕਾਬਲਾ। ਦੀਪੇ ਸੰਘੇ ਹੋਣਾਂ ਦਾ ਚਹੇਤਾ ਏ, ਗੋਪੇ ਭੈਂਸ ਦਾ ਚਹੇਤਾ ਏ। ਇਹ ਕਹਿੰਦੇ ਨੌਜਵਾਨ ਬਬਲੂ ਕੁਰੂਕਸ਼ੇਤਰ ਦਾ ਚਹੇਤਾ ਮੇਰੇ ਵੀਰੋ, ਪਰ ਪੁਆਇੰਟ
ਦੇ ਵਿੱਚ ਬੈਠਾ ਸ਼ਬਲਾ ਥਿਆੜਾ ਮਾਣ ਕਰਦਾ ਮੁੰਡੇ ਦੀ ਖੇਡ ਤੇ। ਕਹਿੰਦਾ ਜਿੰਨੇ ਨੰਬਰ ਅਬੂ ਬਕਰ ਡੋਗਰ ਲਵੇਗਾ ਪਾਕਿਸਤਾਨ ਵਾਲਾ, ਹਰ ਇੱਕ ਨੰਬਰ ਤੇ 50 ਡਾਲਰ ਹੋਣਗੇ। ਆਓ ਦੇਖਾਂਗੇ ਸਾਹਮਣੇ ਝਨੇਰ ਵਾਲਾ ਆਸ਼ੂ, ਜਿਹਦੇ ਬਾਪੂ ਨੇ ਦੁਨੀਆ ਦੀ ਮਹਿੰਗੀ ਕਬੱਡੀ ਖੇਡੀ ਹੈ। ਇਹ ਦਿਲਬਰ ਝਨੇਰ ਦਾ ਪੁੱਤ, ਆਓ ਕਹਿੰਦੇ ਆਸ਼ੂ ਝਨੇਰ ਹੈ, ਆਓ ਕਹਿੰਦੇ ਦਿਲਬਰ ਝਨੇਰ ਦਾ ਪੁੱਤ, ਆਸ਼ੂ ਝਨੇਰ ਦੇ ਨੰਬਰ।
ਜਿਹਨੂੰ ਜਿਹਨੂੰ ਆਹ ਜੱਫਾ ਵਧੀਆ ਲੱਗਿਆ, ਤਾੜੀ ਮਾਰ। ਹਾਜ ਬਣਾਤਾ ਨਾ ਤੇ ਮੇਲਾ ਨੱਚ ਉੱਠਣਾ, ਮੇਲਾ ਨੱਚ ਉੱਠਣਾ। ਦਿਉਰੇ ਵਾਲਾ ਅਮਨ ਤੇ ਦੂਜੇ ਪਾਸੇ ਨੰਨੀ ਜਹਾਜ਼। ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਿੱਘਾ ਜੀ ਆਇਆਂ ਨੂੰ, ਨਿੱਘਾ ਜੀ ਆਇਆਂ ਨੂੰ, ਮੋਸਟ welcome ਕਿ ਹਨੇਰੀਆਂ ਵੀ ਆ ਕੇ ਚਲੀਏ। ਧੰਨਵਾਦ। ਮੈਂ ਅਮਨ ਦੁੱਲੇਵਾਲ ਵੀਰ ਨੂੰ ਬੇਨਤੀ ਕਰੂੰਗਾ, ਦੋ ਸ਼ਬਦ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦੇ ਲਈ ਦੁੱਲੇਵਾਲੀ ਅਮਨ ਸਾਡਾ ਵੀਰ ਗੱਲ ਕਰੇਗਾ।
ਸਿੱਖ ਸੁਸਾਇਟੀ ਨਿਊਜ਼ੀਲੈਂਡ ਨਾਲ ਜਿੰਨੇ ਵੀ ਗੁਰੂ ਘਰਾਂ ਦੀਆਂ ਕਮੇਟੀਆਂ ਸਾਡੇ ਵਿਚਕਾਰ ਪੁੱਜੀਆਂ ਹੈ, ਅਸੀਂ ਸਭ ਦਾ ਤਹਿ ਦਿਲੋਂ ਉਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ। ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਜੀ ਮਾਹਲ, ਸੰਤੋਖ ਸਿੰਘ ਜੀ ਵਿਰਕ, ਸ਼ਿੰਦਰ ਸਿੰਘ, ਧੰਨਵਾਦ ਕਰਦੇ ਆ, ਨਿੱਘਾ ਜੀ ਆਇਆਂ ਆਖਦੇ ਆ। ਸਾਰੀ ਸਤਿਕਾਰ ਦੇ ਯੋਗ ਸ਼ਖਸੀਅਤਾਂ ਨੇ। ਪਹਿਲੇ ਸੈਮੀ ਦੀ ਗੱਲ ਹੋਵੇਗੀ, ਤਕੜਾ ਮੈਚ ਖੇਡਿਆ ਜਾਵੇਗਾ ਦੋਨੇ ਟੀਮਾਂ ਦੇ ਵਿੱਚ।
ਸਾਰੇ ਆਏ ਹੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਊਜ਼ੀਲੈਂਡ ਸੈਂਟਰਲ ਸਿੱਖ ਐਸੋਸੀਏਸ਼ਨ ਦੀ ਤਰਫੋਂ ਜਿੰਨੇ ਵੀ ਸਾਰੇ ਨਿਊਜ਼ੀਲੈਂਡ ਦੇ ਗੁਰੂ ਘਰ ਆ, ਉਹਨਾਂ ਵੱਲੋਂ ਹੈਮਿਲਟਨ ਗੁਰੂ ਘਰ ਨੂੰ ਜਿੱਥੇ ਅਸੀਂ ਵਧਾਈ ਦਿੰਦੇ ਹਾਂ, 10 ਸਾਲ ਬਾਅਦ ਅਸੀਂ ਇਹ ਰੌਣਕ ਦੁਬਾਰਾ ਇਹਨਾਂ ਗਰਾਊਂਡਾਂ 'ਚ ਦੇਖੀ ਹੈ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਆਪਣੇ ਵੱਲੋਂ। ਜਦੋਂ 1989 ਦੇ ਵਿੱਚ ਮਾਈਗ੍ਰੇਸ਼ਨ ਸ਼ੁਰੂ ਹੋਈ ਹੈ ਨਿਊਜ਼ੀਲੈਂਡ ਦੇ ਵਿੱਚ, ਮੈਜੋਰਟੀ ਵਿੱਚ ਸਾਡੇ ਜਿੰਨੇ ਵੀ ਨਵੇਂ ਆਏ ਸੀ, ਸਾਰੇ ਆਣ ਕੇ ਤਕਰੀਬਨ ਹੈਮਿਲਟਨ 'ਚ ਸ਼ੁਰੂਆਤ ਜਿਹੜੀ ਹੈ ਉਹਨਾਂ ਦੀ ਹੋਈ ਹੈ, ਚਾਹੇ ਉਹ ਫਾਰਮ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦੀ ਜੌਬ ਹੋਵੇ। ਉਦੋਂ ਇਸ ਗੁਰੂ ਘਰ ਦੇ ਵਿੱਚ ਸਭ ਤੋਂ ਜ਼ਿਆਦਾ ਨਿਊਜ਼ੀਲੈਂਡ ਦੇ ਵਿੱਚ ਰੌਣਕਾਂ ਜਿਹੜੀਆਂ ਉਹ ਇਸ ਗੁਰੂ ਘਰ ਦੇ ਵਿੱਚ ਹੋਇਆ ਕਰਦੀਆਂ ਸਨ ਗੇਮਾਂ ਦੇ ਵਿੱਚ 1989 'ਚ। ਤੇ ਆਪਣੇ ਇੱਕ ਕਹਾਵਤ ਹੈ, ਪੁੱਤ ਬੇਸ਼ੱਕ ਕੱਦ ਦੇ ਵਿੱਚ ਆਪਣੇ ਪੇ ਨਾਲੋਂ ਉੱਚਾ ਹੋ ਜਾਵੇ, ਪਰ ਪੇ ਨੇ ਹਮੇਸ਼ਾ ਪਿਓ ਹੀ ਰਹਿਣਾ ਹੁੰਦਾ ਹੈ। ਇਹ ਗੁਰੂ ਘਰ ਜਿਹੜਾ ਹੈ, ਇੱਥੋਂ ਦੇ ਸਿੱਖਾਂ ਨੇ ਸਾਡੇ ਤੋਂ ਸਭ ਤੋਂ ਪਹਿਲਾਂ ਗੁਰੂ ਘਰ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਬਣਿਆ ਹੋਇਆ, ਜਿੱਥੇ ਕਿ ਇਹ ਰੌਣਕਾਂ ਜਿਹੜੀਆਂ ਇੱਦਾਂ ਹਮੇਸ਼ਾ ਰਹਿਣੀਆਂ ਚਾਹੀਦੀਆਂ ਸੀ ਤੇ ਇਹ ਜਿਹੜੀਆਂ ਅੱਜ ਸ਼ੁਰੂ ਹੋਈਆਂ ਦੁਬਾਰਾ, ਮੈਂ ਆਪ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ, ਅਸੀਂ ਤਾਂ ਇੱਕ ਸਿਰਫ ਸਾਰੇ ਜਣੇ ਰਲ ਕੇ ਸਾਥ ਦੇਣ ਵਾਲੇ ਆ, ਕਿਉਂਕਿ ਅਸੀਂ 1989 ਦੇ ਵਿੱਚ ਇਸ ਗੁਰੂ ਘਰ ਦੇ ਵਿੱਚ ਬੈਠ ਕੇ ਜਿੱਥੇ ਕੀਰਤਨ ਸਰਵਣ ਕੀਤਾ, ਉੱਥੇ ਲੰਗਰ ਛਕੇ ਹੋਏ ਆ ਤੇ ਅਸੀਂ ਕਦੀ ਕਿਰਤ ਘੱਟ ਨਹੀਂ ਹੋ ਸਕਦੀ। ਇਸ ਕਰਕੇ ਬੇਸ਼ੱਕ ਸੰਸਥਾਵਾਂ ਵੱਡੀਆਂ ਸਾਡੇ ਕੋਲ ਹੋਰ ਥਾਵਾਂ ਤੇ ਹੋਣ, ਪਰ ਜਿਹੜੇ ਇਹ ਗੁਰੂ ਘਰ ਆ, ਇਹਨੂੰ ਆਪਾਂ ਹਮੇਸ਼ਾ ਪਹਿਲੇ ਗੁਰੂ ਘਰ ਨੂੰ ਜਿਹੜਾ ਭੁੱਲਣਾ ਨਹੀਂ। ਮੈਂ ਅੱਜ ਮਾਤਾ ਸਾਹਿਬ ਕੌਰ ਦੀ ਸੰਸਥਾ ਦੇ ਜਿਹੜੇ ਮੁਖੀ ਆ, ਉਹਨਾਂ ਨਾਲ ਵੀ ਫੋਨ ਤੇ ਗੱਲ ਕਰਦਾ ਰਾਹ ਦੇ ਵਿੱਚ ਆ ਰਿਹਾ ਸੀ ਤੇ ਉਹਨਾਂ ਨੇ ਵੀ ਇਹ ਕਿਹਾ ਕਿ ਅਸੀਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਕਿ ਆਪਾਂ ਸਾਰੇ ਹੀ ਇਸ ਗੁਰੂ ਘਰ ਦੇ ਨਾਲ ਦੁਬਾਰਾ ਪਹਿਲਾਂ ਦੀ ਵਾਂਗ ਜਿਹੜਾ ਆਪਾਂ ਸਾਰੇ ਜਾਣੇ ਸਾਥ ਦੇਵਾਂਗੇ, ਕਿਉਂਕਿ ਇਹ ਗੁਰੂ ਘਰ ਜਿਹੜਾ ਇਹ ਸਾਡੇ ਵਾਸਤੇ ਇੱਕ ਵਿਰਾਸਤ ਹੈ ਨਿਊਜ਼ੀਲੈਂਡ ਦੇ ਵਿੱਚ ਸਾਡੀ। ਸੋ ਆਪ ਜਿੰਨੇ ਆਏ ਹੋ, ਜੇ ਤੁਸੀਂ ਸਾਰੇ ਇਸ ਚੀਜ਼ ਨਾਲ ਸਪਸ਼ਟ ਤੌਰ ਤੇ ਸਹਿਮਤ ਹੋ, ਕਿਉਂਕਿ ਕੱਲ੍ਹ ਨੂੰ ਤੁਸੀਂ ਕਿਸੇ ਵੀ ਘਰਾਂ ਵਿੱਚ ਆਣ ਕੇ ਇੱਥੇ ਹੁਣ ਨਿਊਜ਼ੀਲੈਂਡ 'ਚ ਜਿਹੜੇ ਨਵੇਂ ਆਏ ਆ, ਸੈਟਲ ਹੋਏ ਹੋਵੋ, 20 ਸਾਲ ਲੰਘ ਜਾਣ, 30 ਲੰਘ ਜਾਣ, ਪਰ ਜਦੋਂ ਵੀ ਕਿਤੇ ਸਮਾਂ ਮਿਲੇ, ਜਿਹਦੇ ਘਰ ਤੁਸੀਂ ਪ੍ਰਸ਼ਾਦਾ ਛਕ ਲਿਆ ਇੱਕ ਵਾਰ ਆਣ ਕੇ, ਹਮੇਸ਼ਾ ਯਾਦ ਰੱਖਿਓ, ਉਹਨੂੰ ਕਦੇ ਭੁੱਲਿਓ ਨਾ, ਕਿਉਂਕਿ ਆਉਣ ਵਾਲੀ ਪਨੀਰੀ ਤੁਹਾਨੂੰ ਹਮੇਸ਼ਾ ਉਦੋਂ ਯਾਦ ਰੱਖਦੀ ਆ ਜੇ ਤੁਸੀਂ ਆਪਣੇ ਤੋਂ ਪਹਿਲਾਂ ਛਕਾਉਣ ਵਾਲਿਆਂ ਨੂੰ ਯਾਦ ਰੱਖੋਗੇ। ਸੋ ਮੈਂ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ, ਜਿਹੜੇ ਕਿ ਸਭ ਤੋਂ ਪੁਰਾਣੇ ਪਾਇਓਨੀਰ ਮੈਂਬਰ, ਬਹੁਤੇ ਮੈਂਬਰ ਰਿਟਾਇਰ ਹੋ ਚੁੱਕੇ ਸਨ, ਜਿਹੜੇ ਚਾਹੁੰਦੇ ਸੀ ਕਿ ਅਸੀਂ ਹੁਣ ਇਸ ਤੋਂ ਪਾਸੇ ਹੋ ਜਾਈਏ, ਪਰ ਅਸੀਂ ਉਹਨਾਂ ਨੂੰ ਵੀ ਬੇਨਤੀਆਂ ਕੀਤੀਆਂ ਕਿ ਨਹੀਂ, ਇੱਦਾਂ ਨਹੀਂ ਸਰਨਾ, ਤੁਸੀਂ ਸਾਰੇ ਜਾਣੇ ਇੱਕ ਵਾਰ ਦੁਬਾਰਾ ਇਹ ਸੰਸਥਾ ਨੂੰ ਸੰਭਾਲ ਕੇ, ਸੰਸਥਾ ਨੂੰ ਦੁਬਾਰਾ ਰੌਣਕਾਂ ਇਸ ਹੈਮਿਲਟਨ ਦੇ ਵਿੱਚ ਲਾ ਕੇ, ਫਿਰ ਤੁਸੀਂ ਇਹ ਬੈਟਨ ਜਿਹੜੀ ਆ ਉਹ ਨਵੀਂ ਪਨੀਰੀ ਨੂੰ ਫੜਾਓਗੇ ਤਾਂ ਇਹ ਗੁਰੂ ਘਰ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਤਰੱਕੀਆਂ ਕਰੇਗਾ। ਸੋ ਆਪ ਸਾਰਿਆਂ ਨੂੰ ਬੇਨਤੀ ਹੈ, ਆਓ ਆਪਾਂ ਜੈਕਾਰੇ ਦੇ ਨਾਲ ਇੱਥੋਂ ਦੇ ਪ੍ਰਬੰਧਕਾਂ ਦਾ ਸਾਥ ਦਈਏ। ਸਾਰੇ ਜਾਣਿਆਂ ਨੂੰ ਬੇਨਤੀ ਹੈ, ਜੇ ਤੁਸੀਂ ਅੱਜ ਦੇ ਮੇਲੇ ਵਿੱਚ ਰੌਣਕਾਂ ਨੂੰ ਪਸੰਦ ਕਰਦੇ ਹੋ, ਸਾਰਿਆਂ ਨੇ ਜੈਕਾਰੇ ਦਾ ਜਵਾਬ ਦੇਣਾ। ਬੋਲੇ ਸੋ ਨਿਹਾਲ। ਸਾਡੇ ਨਾਲ doctor Paramjit Parmar, member of parliament, ਜਿਹੜੇ ਕਿ ਐਕਟ ਪਾਰਟੀ ਤੋਂ, ਉਹ ਵੀ ਸਾਡੇ ਨਾਲ ਹਨ। ਸੋ ਦੋ ਲਫ਼ਜ਼ ਬੋਲ ਕੇ ਆਪਾਂ ਜਿਹੜੀ ਆ ਗੇਮ ਜਿਹੜੀ ਆ ਨਾਲ ਦੀ ਨਾਲ ਹੀ ਸ਼ੁਰੂ ਕਰਾਂਗੇ।
ਜਿਹੜਾ ਮਾਨ ਸਨਮਾਨ ਜੱਸੂ ਭਲਵਾਨ ਦਾ ਕੀਤਾ ਜਾ ਰਿਹਾ, ਸਾਡਾ ਸਤਿਕਾਰ ਹੈ ਪਿੰਦੇ ਭੰਗਲ ਵੱਲੋਂ, ਅਯਾਨ ਸਪੋਰਟਸ ਕਲੱਬ ਦੇ ਵੱਲੋਂ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ ਸਾਡੇ ਭਰਾ ਜੱਸੂ ਦਾ। ਉਧਰ ਟਾਈਗਰ ਸਪੋਰਟਸ ਕਲੱਬ ਦੀ ਟੀਮ ਜਿਹੜੀ ਸੈਕੰਡ ਰਹੀ ਆ ਵਾਲੀਬਾਲ ਦੇ ਟੂਰਨਾਮੈਂਟ ਦੇ। ਕਬੱਡੀ ਪੈ ਰਹੀ ਹੈ, ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਵਾਧਾ ਵਧਾ ਕਰਵਾਵੇਗਾ, ਕੌਣ ਸਿਰਾ ਕਰਵਾਵੇਗਾ, ਕੌਣ ਸਿਰਾ ਕਰਵਾਵੇਗਾ। ਆਓ ਸਾਹਮਣੇ ਦੇਖੋ ਡੋਗਰ ਦੀ ਕਬੱਡੀ, ਡੋਗਰ ਦੀ ਕਬੱਡੀ, ਸੋਨੀ, ਸੋਨੀ, ਫੱਕਰ ਝੰਡਾ, ਫੱਕਰ ਝੰਡਾ, ਫੱਕਰ ਝੰਡਾ, ਆਓ ਫੱਕਰ ਝੰਡਾ।
ਮੈਂ ਕਿਹਾ ਸਿਰਫ 20 ਸਾਲ ਦੀ ਉਮਰ ਬਣਦੀ ਆ ਤੇ ਦੋ ਵਾਰ ਨਿਊਜ਼ੀਲੈਂਡ ਆ ਗਿਆ ਤੇ ਹੁਣ ਕਹਿੰਦਾ ਕੈਨੇਡਾ ਦੀਆਂ ਖੇਡ ਗਰਾਊਂਡਾਂ ਦੇ ਵਿੱਚ ਵਾਹਿਗੁਰੂ ਦੀ ਮਿਹਰ ਸਦਕਾ ਕਰਾਵਾਂਗਾ ਬੱਲੇ ਬੱਲੇ। ਆਹ ਦੇਖ ਲੈ ਇੱਕ ਪਾਸੇ ਪੂਹਲੇ ਵਾਲਾ ਨਿੰਮਾ, ਜਿੱਥੋਂ ਦਾ ਬਲਕਾਰ ਸਿੱਧੂ ਕਹਿੰਦਾ ਹੁੰਦਾ ਕਿ ਭਿੱਜ ਗਈਆਂ ਨਨਾਣੇ ਪੂਣੀਆਂ, ਨਾਲੇ ਵਾਰੇ ਭਿੱਜ ਗਏ।
ਆਓ।
ਇਧਰ ਫਸਟ ਪ੍ਰਾਈਜ਼ ਅਯਾਨ ਕਬੱਡੀ ਕਲੱਬ ਆਕਲੈਂਡ, ਸੈਕੰਡ ਤਲਵੰਡੀ ਰਾਏ ਵਾਲਾ, ਜੁਆਇੰਟ ਬੈਸਟ ਜਾਫੀ ਨੇ। ਬੈਸਟ ਰੇਡਰ ਜਿਹੜਾ ਉਹ ਨਿੱਕਾ ਨਦੌਰ ਤੇ ਸੋਨੀ ਭਾਦੜੇ ਵਾਲਾ, ਇਹ ਜੁਆਇੰਟ ਜਿਹੜੇ ਬੈਸਟ ਮੇਰੇ।